ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਸਾਗ ਬਣਾ ਕੇ ਤਿਆਰ ਕਰਾਂਗੇ। ਸਾਗ ਤਾਂ ਹਰ ਕੋਈ ਬਣਾ ਲੈਂਦਾ, ਪਰ ਆਪਾਂ ਇੱਕ ਅਲੱਗ ਤਰੀਕੇ ਨਾਲ ਸਾਗ ਬਣਾਵਾਂਗੇ ਤੇ ਨਾ ਹੀ ਇਹ ਸਾਗ ਖਾ ਕੇ ਤੁਹਾਡੇ ਬਿਲਕੁਲ ਤੇਜ਼ਾਬ ਬਣਨਾ ਤੇ ਨਾ ਹੀ ਗੈਸ ਬਣਨੀ ਆ। ਆਪਾਂ ਰੈਸਪੀ ਕਰਦੇ ਹਾਂ ਜੀ ਸਟਾਰਟ। ਇੱਥੇ ਜੀ ਮੈਂ ਦੇਖੋ ਗੰਦਲਾਂ ਲੈ ਲਈਆਂ ਸੀ, ਬਾਕੀ ਤਾਂ ਸਾਗ ਮੈਂ ਚੀਰ ਕੇ ਰੱਖਿਆ ਹੋਇਆ। ਇਹ ਥੋੜ੍ਹੀਆਂ ਜਿਹੀਆਂ ਮੈਂ ਗੰਦਲਾਂ ਤੁਹਾਨੂੰ ਦਿਖਾਉਣ ਵਾਸਤੇ ਰੱਖੀਆਂ। ਇੱਦਾਂ ਆਪਾਂ ਉੱਪਰੋਂ ਇਹਦੇ ਜਿਹੜਾ ਛਿਲਕਾ ਜਿਹਾ ਹੁੰਦਾ ਉਹਨੂੰ ਉਤਾਰ ਦਾਂਗੇ ਤੇ ਆਪਾਂ ਮੋਟੀਆਂ ਜਿਹੜੀ ਡੰਟਲ ਹੁੰਦੇ ਆ ਉਹ ਨਹੀਂ ਯੂਜ ਕਰਾਂਗੇ ਤੇ ਜਿਹੜੇ ਪਤਲੇ ਬਰੀਕ ਵਾਲੇ ਹੁੰਦੇ ਆ ਤੇ ਉਹੀ ਕੱਚੇ ਕੱਚੇ ਜਿਹੇ ਆਪਾਂ ਯੂਜ ਕਰਾਂਗੇ। ਜਿਹੜੇ ਪੱਕੇ ਹੁੰਦੇ ਆ ਉਹ ਆਪਾਂ ਸਾਗ ਦੇ ਵਿੱਚ ਬਿਲਕੁਲ ਵੀ ਇਸਤੇਮਾਲ ਨਹੀਂ ਕਰਾਂਗੇ। ਸਰ੍ਹੋਂ ਦਾ ਸਾਗ ਫੇਰ ਹੀ ਵਧੀਆ ਟੇਸਟੀ ਬਣਦਾ ਜਦੋਂ ਆਪਾਂ ਸਰ੍ਹੋਂ ਦੀਆਂ ਜਿਹੜੀਆਂ ਉਹ ਮੋਟਲੀਆਂ ਮੋਟੀਆਂ ਗੰਦਲਾਂ ਹੁੰਦੀਆਂ ਉਹ ਨਹੀਂ ਯੂਜ ਕਰਨੀਆਂ। ਹੁਣ ਆਪਾਂ ਪਾਣੀ ਨੂੰ ਰੱਖ ਲਿਆ ਸੀ, ਪਾਣੀ ਹੋ ਗਿਆ ਗਰਮ ਤੇ ਹੁਣ ਆਪਾਂ ਸਾਗ ਨੂੰ ਐਡ ਕਰਤਾ। ਦੇਖੋ ਮੈਂ ਸਾਗ ਸਾਰਾ ਕਰਦ ਨਾਲ ਹੀ ਚੀਰਿਆ, ਮੋਟਾ ਮੋਟਾ ਚੀਰਿਆ, ਬਿਲਕੁਲ ਵੀ ਆਪਾਂ ਬਰੀਕ ਸਾਗ ਨਹੀਂ ਚੀਰਿਆ। ਤੇ ਤੁਸੀਂ ਇਸ ਤਰੀਕੇ ਨਾਲ ਮੋਟਾ ਮੋਟਾ ਚੀਰ ਕੇ ਪਾ ਸਕਦੇ ਹੋ। ਹੁਣ ਆਪਾਂ ਢੱਕ ਦਾਂਗੇ ਸਾਗ ਪਾ ਕੇ ਤੇ ਸਾਗ ਆਪਣਾ ਨੀਚੇ ਬੈਠ ਜੂਗਾ। ਤੇ ਇੱਧਰ ਪਾਲਕ ਤੇ ਮੇਥੇ ਆਪਾਂ ਕੱਟ ਕੇ ਰੱਖ ਲਏ ਸੀ, ਮੋਟੇ-ਮੋਟੇ ਹੀ ਮੈਂ ਇਹ ਕੱਟੇ ਆ। ਤੇ ਹੁਣ ਆਪਣੇ ਦੇਖੋ ਸਾਗ ਨੀਚੇ ਬੈਠ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੇਥੇ ਤੇ ਪਾਲਕ। ਇੱਕ ਵਾਰੀ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਪਾਣੀ ਆਪਣਾ ਪੂਰਾ ਗਰਮ ਸੀਗਾ, ਅੱਧਾ ਲੀਟਰ ਆਪਾਂ ਪਾਣੀ ਲੈਤਾ ਸੀ। ਤੇ ਹੁਣ ਆਪਾਂ ਪਾਲਕ ਤੇ ਮੇਥੇ ਐਡ ਕਰ ਦਾਂਗੇ। ਤੇ ਗੈਸ ਆਪਣੀ ਲੋ ਤੇ ਨਹੀਂ ਹੈਗੀ, ਫੁੱਲ ਫਲੇਮ ਤੇ ਰੱਖੀ ਆ, ਤਾਂ ਹੀ ਆਪਣਾ ਸਾਗ ਵਧੀਆ ਬਣ ਕੇ ਤਿਆਰ ਹੋ। ਤੇ ਢੱਕ ਕੇ ਆਪਾਂ ਰੱਖਤਾ। ਦੇਖੋ ਤੁਸੀਂ ਸਾਗ ਆਪਣਾ ਰਿੱਝਣਾ ਸ਼ੁਰੂ ਹੋ ਗਿਆ। ਤੇ ਆਪਾਂ ਅੱਜ ਕੁੱਕਰ ਦੇ ਵਿੱਚ ਬਣਾਵਾਂਗੇ, ਚੁੱਲ੍ਹੇ ਤੇ ਨਹੀਂ ਬਣਾਵਾਂਗੇ ਇਹ ਸਾਗ। ਤੇ ਦੇਖੋ ਆਪਣਾ ਸਾਗ ਵਧੀਆ ਰਿੱਝ ਰਿਹਾ ਹੈਗਾ। ਤੇ ਹੁਣ ਆਪਾਂ ਲਾਸਟ ਦੇ ਵਿੱਚ ਇਹਦੇ ਵਿੱਚ ਕਰਾਂਗੇ ਐਡ ਨਮਕ। ਨਮਕ ਤੁਸੀਂ ਆਪਦੇ ਟੇਸਟ ਅਨੁਸਾਰ ਐਡ ਕਰ ਲਿਓ। ਮੈਂ ਦੋ ਚਮਚ ਐਡ ਕੀਤੇ ਆ ਤਾਂ ਕਿ ਵੀ ਸਾਗ ਜ਼ਿਆਦਾ ਆ ਥੋੜ੍ਹਾ ਜਿਹਾ। ਤੇ ਹੁਣ ਆਪਾਂ ਮਿਕਸ ਕਰ ਦਾਂਗੇ ਇੱਕ ਵਾਰ ਚੰਗੇ ਤਰੀਕੇ ਨਾਲ। ਆਪਾਂ ਨਮਕ ਨੂੰ ਮਿਕਸ ਕਰ ਦਾਂਗੇ ਸਾਰੇ ਸਾਗ ਦੇ ਵਿੱਚ ਤਾਂ ਕਿ ਸਾਰਾ ਸਾਗ ਆਪਣਾ ਵਧੀਆ ਘੁਲ ਕੇ ਤਿਆਰ ਹੋਵੇ। ਤੇ ਹੁਣ ਆਪਾਂ ਢੱਕਣ ਲਗਾਵਾਂਗੇ, ਸੀਟੀਆਂ ਲਗਾਵਾਂਗੇ ਆਪਾਂ ਕੁੱਕਰ ਦੀਆਂ ਚਾਰ ਤੋਂ ਪੰਜ ਵਿਸਲਾਂ ਲਗਾਉਣੀਆਂ ਆਪਾਂ। ਇੱਥੇ ਅਦਰਕ, ਲਸਣ ਤੇ ਹਰੀ ਮਿਰਚ ਮੈਂ ਬਰੀਕ ਕੱਟ ਕੇ ਰੱਖੀ ਸੀ, ਤੁਸੀਂ ਦੇਖ ਸਕਦੇ ਹੋ। ਚਾਰ ਤੋਂ ਪੰਜ ਵਿਸਲਾਂ ਲੱਗਣ ਤੋਂ ਬਾਅਦ ਆਪਣਾ ਸਾਗ ਵਧੀਆ ਪੱਕ ਕੇ ਤਿਆਰ ਹੋ ਗਿਆ। ਤੇ ਪਾਣੀ ਵੀ ਇਹਦੇ ਵਿੱਚ ਪ੍ਰੋਪਰ ਠੀਕ ਸੀਗਾ ਜਿੰਨਾ ਆਪਾਂ ਪਾਇਆ ਸੀ।
ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਲਸਣ ਤੇ ਅਦਰਕ ਬਰੀਕ ਕੱਟਿਆ ਹੋਇਆ, ਉਹਨੂੰ ਐਡ ਕਰ ਦਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਮਿਰਚਾਂ ਪਾਵਾਂਗੇ। ਮਿਰਚਾਂ ਮੈਂ ਦੋ ਚਮਚ ਪਾਏ ਆ, ਤੁਸੀਂ ਜਿੰਨਾ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਇੱਕ ਚੀਜ਼ ਆਪਾਂ ਹੋਰ ਐਡ ਕਰਾਂਗੇ ਇੱਥੇ, ਅੱਧੇ ਚਮਚ ਤੋਂ ਵੀ ਆਪਾਂ ਘੱਟ ਹਲਦੀ ਲੈਤੀ ਆ, ਚਮਚ ਦਾ ਤੀਜਾ ਕੁ ਹਿੱਸਾ। ਤੇ ਹਲਦੀ ਨੂੰ ਜ਼ਰੂਰ ਐਡ ਕਰਿਓ, ਇਹਦੇ ਨਾਲ ਤੁਹਾਡੇ ਗੈਸ ਤੇਜ਼ਾਬ ਬਿਲਕੁਲ ਨਹੀਂ ਬਣਨੀ ਇਹ ਸਾਗ ਖਾ ਕੇ। ਤੇ ਹੁਣ ਆਪਾਂ ਮਿਕਸ ਕਰ ਦਾਂਗੇ ਜੀ ਚੰਗੇ ਤਰੀਕੇ ਨਾਲ। ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਇੱਕ ਵਾਰ ਸਾਗ ਜ਼ਰੂਰ ਬਣਾ ਕੇ ਦੇਖਿਓ ਤੇ ਬਹੁਤ ਟੇਸਟੀ ਸਾਗ ਬਣੂਗਾ ਤੇ ਨਾ ਹੀ ਗੈਸ ਤੇਜ਼ਾਬ ਬਣਨੀ ਹੈ। ਤੇ ਕੁੱਕਰ ਦੀ ਹੁਣ ਆਪਾਂ ਫਿਰ ਢੱਕਣ ਲਗਾਤਾ ਤੇ ਹੁਣ ਆਪਾਂ ਤਿੰਨ ਤੋਂ ਚਾਰ ਵਿਸਲਾਂ ਲਗਾਵਾਂਗੇ। ਤੇ ਪਾਣੀ ਆਪਾਂ ਥੋੜ੍ਹਾ ਜਿਹਾ ਗਰਮ ਕਰਕੇ ਐਡ ਕੀਤਾ ਗਾ, ਥੋੜ੍ਹਾ ਜਿਹਾ ਐਡ ਕੀਤਾ ਮੈਂ। ਤੇ ਇੱਥੇ ਆਪਾਂ ਚੈੱਕ ਕਰਾਂਗੇ, ਦੇਖੋ ਜੀ ਵਿਸਲਾਂ ਲੱਗ ਗਈਆਂ ਆਪਣੀਆਂ, ਤਿੰਨ ਤੋਂ ਚਾਰ ਵਿਸਲਾਂ ਆਪਾਂ ਦੁਬਾਰੇ ਲਵਾ ਲਈਆਂ ਤੇ ਸਾਗ ਆਪਣਾ ਵਧੀਆ ਬਿਲਕੁਲ ਘੁਲ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਪਾਣੀ ਵੀ ਆਪਣਾ ਪ੍ਰੋਪਰ ਠੀਕ ਹੈ, ਜਿੰਨਾ ਕੁ ਆਪਾਂ ਰਿੰਨਣਾ ਸੀ ਸਾਗ ਨੂੰ ਰਿੰਨ ਲਿਆ, ਸਾਗ ਆਪਣਾ ਘੁਲ ਕੇ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਆਲਣ ਪਾ ਕੇ ਘੋਟਾਂਗੇ ਸਾਗ ਨੂੰ। ਮੈਂ ਮਦਨੀ ਨਾਲ ਹੀ ਘੋਟੂੰ। ਦੇਖੋ ਮੋਟਾ ਮੋਟਾ ਕੱਟਿਆ ਹੋਇਆ ਸਾਗ ਸੀਗਾ, ਆਪਾਂ ਬਰੀਕ ਵੀ ਨਹੀਂ ਕੱਟਿਆ ਸੀ ਤੇ ਮਦਨੀ ਨਾਲ ਹੀ ਘੋਟਣਾ। ਤੇ ਤੁਸੀਂ ਗ੍ਰਾਈਂਡਰ ਨਾਲ ਘੋਟਣਾ ਚਾਹੁੰਦੇ ਹੋ ਘੋਟ ਸਕਦੇ ਹੋ, ਪਰ ਜਿਹੜਾ ਮਦਨੀ ਨਾਲ ਘੋਟਿਆ ਹੋਇਆ ਸਾਗ ਉਹਦਾ ਟੇਸਟ ਹੀ ਵੱਖਰਾ ਹੁੰਦਾ। ਤੇ ਆਪਾਂ ਮੱਕੀ ਦੇ ਆਟੇ ਦਾ ਆਲਣ ਪਾਵਾਂਗੇ ਤੇ ਇਹਦੇ ਨਾਲ ਜਲਦੀ ਹੀ ਘੁੱਟ ਜਾਂਦਾ। ਤੇ ਨਾਲੇ ਆਪਾਂ ਗੈਸ ਨੂੰ ਚਲਾ ਕੇ ਰੱਖਿਆ ਹੋਇਆ ਤਾਂ ਕਿ ਮੱਕੀ ਦਾ ਆਟਾ ਨਾਲ ਨਾਲ ਪੱਕਦਾ ਰਹੇ। ਤੇ ਹੁਣ ਆਪਾਂ ਮਦਨੀ ਨੂੰ ਲਗਾਤਾਰ ਚਲਾਉਂਦੇ ਰਹਾਂਗੇ ਪੰਜ ਤੋਂ ਦਸ ਮਿੰਟ, ਤਾਂ ਆਪਣਾ ਸਾਗ ਵਧੀਆ ਪ੍ਰੋਪਰ ਘੁੱਟ ਕੇ ਤਿਆਰ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਮੋਟੀਆਂ-ਮੋਟੀਆਂ ਡੈਂਟਲਾਂ ਵੀ ਸੀਗੀਆਂ ਤੇ ਉਹ ਵੀ ਇਹ ਮਦਨੀ ਨਾਲ ਹੀ ਫਿਸ ਜਾਣਗੀਆਂ। ਜਦੋਂ ਆਪਾਂ ਚੰਗੇ ਤਰੀਕੇ ਨਾਲ ਇਹਦੇ ਰੇਸੇ ਨੂੰ ਉਤਾਰ ਦਿੰਦੇ ਆ ਨਾ, ਤਾਂ ਸਾਗ ਜਲਦੀ ਹੀ ਬਣ ਜਾਂਦਾ। ਤੇ ਇਸ ਤਰੀਕੇ ਨਾਲ ਦੇਖੋ ਜੀ ਮੈਂ ਦੁਬਾਰਾ ਆਟਾ ਪਾ ਲਿਆ ਸੀ ਤੇ ਹੁਣ ਆਪਾਂ ਦੁਬਾਰਾ ਫਿਰ ਇਹਨੂੰ ਘੋਟ ਲਿਆ ਤੇ ਚੰਗੇ ਤਰੀਕੇ ਨਾਲ ਆਪਾਂ ਘੋਟ ਕੇ ਤਿਆਰ ਕੀਤਾ ਸਾਗ। ਤੇ ਹੁਣ ਆਪਾਂ ਇੱਥੇ ਤੜਕਾ ਲਗਾਵਾਂਗੇ ਇੱਕ ਵਧੀਆ ਜਿਹਾ। ਤੇ ਮੈਂ ਦੇਸੀ ਘਿਓ ਲੈ ਲਿਆ ਜੀ, ਦੇਸੀ ਘਿਓ ਦੇ ਵਿੱਚ ਹੀ ਸਾਗ ਦਾ ਟੇਸਟ ਬਹੁਤ ਵਧੀਆ ਆਉਂਦਾ ਗਾ। ਤੇ ਹੁਣ ਆਪਾਂ ਇਹਨੂੰ ਗਰਮ ਕਰ ਲਿਆ ਜੀ ਘਿਓ ਨੂੰ ਤੇ ਇਹਦੇ ਵਿੱਚ ਐਡ ਕਰਾਂਗੇ ਅਦਰਕ, ਲਸਣ ਤੇ ਹਰੀਆਂ ਮਿਰਚਾਂ ਬਰੀਕ ਕੱਟ ਕੇ। ਤੁਸੀਂ ਆਪਦੇ ਟੇਸਟ ਅਨੁਸਾਰ ਲੈ ਸਕਦੇ ਹੋ, ਸਾਗ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ ਅਦਰਕ ਲਸਣ। ਤੇ ਹੁਣ ਆਪਾਂ ਇਹਨਾਂ ਨੂੰ ਗੋਲਡਨ ਜਿਹਾ ਹੋਣ ਤੱਕ ਫਰਾਈ ਕਰਾਂਗੇ ਤੇ ਬਹੁਤ ਵਧੀਆ ਲੱਗਦਾ ਜਦੋਂ ਲਸਣ ਗੋਲਡਨ ਜਿਹਾ ਹੋਵੇ ਤੇ ਸਾਗ ਦਾ ਸਵਾਦ ਹੀ ਵੱਖਰਾ ਆ ਜਾਂਦਾ। ਤੇ ਹੁਣ ਦੇਖੋ ਜੀ ਇੱਥੇ ਇਹ ਵਧੀਆ ਫਰਾਈ ਹੋ ਗਿਆ, ਗੋਲਡਨ ਜਿਹਾ ਲਸਣ ਫਰਾਈ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਾਂਗੇ। ਮੈਂ ਇੱਥੇ ਇੱਕ ਕੌਲੀ ਲੰਮੇ ਲੰਮੇ ਕੱਟ ਕੇ ਪਿਆਜ਼ ਲੈਤੇ ਆ ਤੇ ਹੁਣ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ, ਥੋੜ੍ਹੇ ਜਿਹੇ ਗੋਲਡਨ ਜਿਹੇ ਹੋਣ ਤੱਕ ਭੁੰਨ ਲਾਂਗੇ।
ਦੇਖੋ ਜੀ, ਪਿਆਜ਼ ਪਾ ਕੇ ਆਪਾਂ ਮਿਕਸ ਕਰਤੇ। ਤੁਸੀਂ ਦੇਖ ਸਕਦੇ ਹੋ ਲਸਣ ਆਪਣਾ ਪੂਰੇ ਵਧੀਆ ਤਰੀਕੇ ਨਾਲ ਲਸਣ ਤੇ ਅਦਰਕ ਗੋਲਡਨ ਹੋ ਗਿਆ ਤੇ ਪਿਆਜ਼ ਵੀ ਆਪਣੇ ਭੁੱਜ ਗਿਆ। ਤੇ ਹੁਣ ਆਪਾਂ ਦੋ ਵੱਡੇ ਟਮਾਟਰ ਕੱਟ ਕੇ ਐਡ ਕੀਤੇ ਆ ਬਰੀਕ ਜੇ, ਤੇ ਟਮਾਟਰਾਂ ਨੂੰ ਵੀ ਆਪਾਂ ਮੈਸ਼ ਜੇ ਹੋਣ ਤੱਕ ਭੁੰਨਾਂਗੇ। ਜਦੋਂ ਚੰਗੇ ਤਰੀਕੇ ਨਾਲ ਇਹ ਮੈਸ਼ ਹੋਊਗੇ ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਮਿਕਸ ਕਰ ਰਹੇ ਹਾਂ ਆਪਾਂ ਹੁਣ ਟਮਾਟਰਾਂ ਨੂੰ ਚੰਗੇ ਤਰੀਕੇ ਨਾਲ। ਟਮਾਟਰ ਆਪਣੇ ਮਿਕਸ ਹੋ ਗਏ, ਤੁਸੀਂ ਦੇਖ ਸਕਦੇ ਹੋ ਟਮਾਟਰ ਵਧੀਆ ਵਾ ਆਪਣੇ ਭੁੱਜ ਗਏ ਨੇ। ਮਸਾਲਾ ਆਪਣਾ ਪੂਰਾ ਵਧੀਆ ਬਣ ਕੇ ਤਿਆਰ ਆ ਤੇ ਹੁਣ ਆਪਾਂ ਸਾਗ ਐਡ ਕਰਾਂਗੇ। ਦੇਖੋ ਜੀ, ਆਪਣਾ ਸਾਗ ਕਿੰਨਾ ਵਧੀਆ ਘੁੱਟ ਕੇ ਤਿਆਰ ਹੋਇਆ ਤੇ ਆਪਾਂ ਬਿਲਕੁਲ ਕੋਈ ਗ੍ਰਾਈਂਡਰ ਨਹੀਂ ਇਸਤੇਮਾਲ ਕੀਤਾ ਤੇ ਆਪਾਂ ਮਦਨੀ ਦੇ ਨਾਲ ਹੀ ਆਪਾਂ ਸਾਗ ਨੂੰ ਘੋਟਿਆ ਤੇ ਤੜਕਾ ਵਧੀਆ ਜਿਹਾ ਲਗਾਇਆ ਹੋਵੇ ਸਾਗ ਨੂੰ ਤਾਂ ਸਾਗ ਦਾ ਟੇਸਟ ਹੀ ਵੱਧ ਜਾਂਦਾ ਗਾ। ਤੁਸੀਂ ਦੇਖ ਸਕਦੇ ਹੋ ਆਪਣਾ ਕਿੰਨਾ ਵਧੀਆ ਸਾਗ ਬਣ ਕੇ ਤਿਆਰ ਹੋਇਆ ਤੇ ਮੋਟਾ ਮੋਟਾ ਆਪਾਂ ਸਾਗ ਕੱਟਿਆ ਸੀ, ਬਿਲਕੁਲ ਵੀ ਆਪਾਂ ਨਾ ਕੋਈ ਮਸ਼ੀਨ ਨਾਲ ਨਾ ਕੋਈ ਦਾਤ ਨਾਲ ਕੱਟਿਆ ਸੀ ਤੇ ਆਪਾਂ ਕਰਦ ਨਾਲ ਹੀ ਕੱਟ ਕੇ ਸਾਗ ਨੂੰ ਬਣਾਇਆ ਗਾ। ਇੱਥੇ ਮੈਂ ਸੰਨੇ ਦੇ ਵਿੱਚ ਕਰ ਲਿਆ ਜੀ ਸਾਗ ਨੂੰ ਸਰਵ ਤੇ ਉੱਪਰ ਦੀ ਦੇਸੀ ਘਿਓ ਸਰਵ ਕਰਤਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਗ ਆ, ਜਿੰਨਾ ਇਹ ਦੇਖਣ ਦੇ ਵਿੱਚ ਆ ਤੇ ਓਨਾ ਹੀ ਜ਼ਿਆਦਾ ਖਾਣ ਦੇ ਵਿੱਚ ਸਵਾਦ ਹੋਊਗਾ। ਤੇ ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ ਸਾਗ ਨੂੰ ਸਰਵ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਸਾਗ ਨੂੰ ਆਪਾਂ ਸਰਵ ਕਰ ਲਿਆ ਜੀ ਮੱਕੀ ਦੀ ਰੋਟੀ ਨਾਲ। ਤੁਸੀਂ ਦੇਖ ਸਕਦੇ ਹੋ ਦਹੀਂ ਤੇ ਮੂਲੀਆਂ, ਅਚਾਰ ਮਿਰਚ ਦਾ। ਤੁਸੀਂ ਕਿਸੇ ਵੀ ਤਰੀਕੇ ਦਾ ਅਚਾਰ ਲੈ ਸਕਦੇ ਹੋ ਤੇ ਸਾਗ ਦਾ ਸਵਾਦ ਵੱਖਰੀ ਹੋ ਜਾਂਦਾ ਅਚਾਰ ਨਾਲ ਤੇ ਮੱਕੀ ਦੀ ਰੋਟੀ ਨਾਲ। ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਆਪਾਂ ਫਿਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।